ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਆਪਣੇ YouTube channel Sweety Boutique ਤੇ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਤੁਹਾਡੇ ਵਾਸਤੇ ਬਹੁਤ ਪਿਆਰੇ ਪਿਆਰੇ ਜਿਹੇ ਸੂਟ ਲੈ ਕੇ ਆਏ ਹਾਂ ਹਮੇਸ਼ਾ ਦੀ ਤਰ੍ਹਾਂ। ਚਾਰ ਸੌ ਪੰਜਾਹ, ਪੰਜ ਸੌ ਪੰਜਾਹ, ਛੇ ਸੌ ਪੰਜਾਹ, ਸੱਤ ਸੌ ਪੰਜਾਹ, ਬਹੁਤ ਰੀਜ਼ਨੇਬਲ ਰੇਟ ਰਹੇਗਾ, ਬਹੁਤ ਪਿਆਰੇ ਜਿਹੇ ਸੂਟ रहेंगे। ਕੋਈ ਵੀ ਸੂਟ ਮਿਸ ਨਹੀਂ ਕਰਨਾ ਕਿਉਂਕਿ ਤੁਹਾਨੂੰ ਬਹੁਤ ਜ਼ਿਆਦਾ ਰੀਜ਼ਨੇਬਲ ਰੇਟ ਤੇ ਸੂਟ ਮਿਲ ਰਹੇ ਹੈ ਪਿਓਰ ਪਸ਼ਮੀਨਾ ਦੇ। ਤੇ ਇਹ ਨਾ ਸੋਚਿਆ ਕਰੋ ਕਿ ਦੀਦੀ ਦਾ ਰੇਟ ਘੱਟ ਹੈ, ਚੀਜ਼ ਖਰਾਬ ਹੋਗੀ। ਉਹੀ ਚੀਜ਼ ਹੁੰਦੀ ਹੈ, ਸਾਰਾ ਕੁਝ ਹੁੰਦਾ ਆ, ਬਸ ਤੁਹਾਨੂੰ ਰੀਜ਼ਨੇਬਲ ਰੇਟ ਤੇ ਮਿਲਦਾ ਆ ਜੀ। ਆ ਦੇਖੋ ਆਪਣਾ ਸਭ ਤੋਂ ਪਹਿਲਾ, ਜਿੱਦਾਂ ਆਪਾਂ ਕੁਰਤੀ ਸੈੱਟ ਬਣਵਾਉਂਦੇ ਆ, ਬਾਰ-ਬਾਰ ਰਿਪੀਟ ਟੂ ਰਿਪੀਟ ਆਪਾਂ ਪਾ ਰਹੇ ਹਾਂ ਕਿਉਂਕਿ ਹਰ ਰੋਜ਼ ਇਹਨਾਂ ਦੇ ਸਕਰੀਨਸ਼ਾਟ ਆਉਂਦੇ ਆ, ਉਹਨਾਂ ਦਾ ਰਿਪਲਾਈ ਦੇਣਾ ਤੇ ਉਹਨਾਂ ਨੂੰ ਫੋਟੋ ਭੇਜਣਾ ਥੋੜਾ ਜਿਹਾ ਪੋਸੀਬਲ ਨਹੀਂ ਹੋ ਸਕਦਾ। ਇਹ ਪਲੀਜ਼ ਥੋੜਾ ਜਿਹਾ ਸਮਝਿਆ ਕਰੋ। ਆਪਾਂ ਵੀਡੀਓ ਇਸੇ ਕਰਕੇ ਪਾਉਂਦੇ ਆ, ਤੁਸੀਂ ਸਕਰੀਨਸ਼ਾਟ ਭੇਜਣਾ ਆ, ਫਿਰ ਆਪਾਂ ਦੱਸ ਦਿੰਦੇ ਆ। ਤੁਸੀਂ ਕਲਰ ਪੁੱਛਦੇ ਆ, ਉਹ ਥੋੜਾ ਜਿਹਾ ਔਖਾ ਹੁੰਦਾ ਆ ਜੀ। ਦੇਖੋ ਆਪਣਾ ਸਭ ਤੋਂ ਪਹਿਲਾਂ ਹੈਗਾ ਜੀ ਗ੍ਰੀਨ ਦੇ ਨਾਲ ਇਹ ਵਾਲਾ ਬਾਟਮ, ਠੀਕ ਹੈ, ਪਲਾਜ਼ੋ ਸੂਟ ਬਣੇਗਾ ਇਹਦਾ। ਤੇ ਨੈਕਸਟ ਆਪਣਾ ਆ ਗਿਆ ਜੀ ਮਹਿਰੂਨ ਦੇ ਨਾਲ, ਇਹ ਤੁਹਾਨੂੰ ਕੁਰਤਾ ਸੈੱਟ ਦੇ ਰਹੇ ਹਾਂ ਪਲਾਜ਼ੋ ਦੇ ਨਾਲ। ਇਹ ਰਿਹਾ ਆਪਣਾ ਮਹਿਰੂਨ ਦੇ ਨਾਲ, ਠੀਕ ਹੈ, ਰੈਡਿਸ਼ ਮਹਿਰੂਨ ਜਿਹਾ ਕਲਰ ਹੈ ਤੇ ਬਹੁਤ ਸੋਹਣਾ ਕੁਰਤਾ ਸਟਾਈਲ ਸੈੱਟ ਬਣੂਗਾ, ਵਿਦਆਊਟ ਦੁਪੱਟਾ ਹੁੰਦੇ ਆ ਜੀ ਇਹ ਵਾਲੇ ਪੀਸ, ਠੀਕ ਹੈ। ਇੱਕ ਤੁਹਾਨੂੰ ਮਸਟਰਡ ਦੇ ਨਾਲ ਮਿਲ ਰਿਹਾ ਹੈ ਕੁਰਤਾ, ਆ ਦੇਖੋ ਬਹੁਤ ਪਿਆਰਾ ਜਿਹਾ ਮਸਟਰਡ ਦੇ ਨਾਲ, ਠੀਕ ਹੈ। ਤੇ ਜਿਹੜਾ ਇਹ ਵਾਲਾ ਹੈ ਇਹ ਵੀ ਥੋੜਾ ਜਿਹਾ ਰੈਡਿਸ਼ ਮਹਿਰੂਨ ਹੈ, ਇਹਦੇ ਵਿੱਚ ਥੋੜਾ ਜਿਹਾ ਪਿੰਕ ਟੋਨ ਜ਼ਿਆਦਾ ਆ, ਆ ਦੇਖੋ, ਠੀਕ ਹੈ। ਤੇ ਇੱਕ ਤੁਹਾਨੂੰ ਮਿਲੂਗਾ ਇਹਦੇ ਵਿੱਚ ਫਿਰੋਜ਼ੀ ਕਲਰ, ਫਿਰੋਜ਼ੀ ਦੇ ਵਿੱਚ ਗ੍ਰੀਨ ਹੈ ਥੋੜਾ ਜਿਹਾ, ਗ੍ਰੀਨ ਦੀ ਹੀ ਬਾਟਮ ਬਣੂਗੀ। ਚਾਰ ਸੌ ਪੰਜਾਹ ਰੇਟ ਰਹੇਗਾ ਜੀ, ਸ਼ਿਪਿੰਗ ਇੱਕ ਦੀ ਪੰਜਾਹ, ਦੋ ਦੀ ਸੱਤਰ, ਦੋਵਾਂ ਤੋਂ ਵੱਧ ਤੁਹਾਨੂੰ ਫ੍ਰੀ ਸ਼ਿਪਿੰਗ ਮਿਲੂਗੀ ਜੀ। ਨੈਕਸਟ ਦੇਖੋ ਜੀ ਆਪਣਾ, ਜੇ ਕਿਸੇ ਨੇ ਬਜ਼ੁਰਗਾਂ ਨੂੰ ਗਿਫਟ ਕਰਨਾ ਆ, ਬਹੁਤ ਸੋਹਣਾ ਕੱਪੜਾ ਆ ਕਾਟਨ ਦਾ, ਪਿਓਰ ਕਾਟਨ ਆ ਜੀ ਇਹ, ਥੋੜੀ ਜੀ ਗਲੇਸ ਕਾਟਨ ਹੁੰਦੀ ਹੈ ਨਾ ਜਿਹੜੀ, ਮਤਲਬ ਸਰਦੀਆਂ 'ਚ ਵੀ ਪਾ ਸਕਦੇ ਆ, ਜਿਹੜੇ ਜ਼ਿਆਦਾ ਗਰਮ ਨਹੀਂ ਪਾ ਸਕਦੇ। ਪੰਜ ਸੌ ਪੰਜਾਹ ਰੇਟ ਰਹੇਗਾ ਜੀ ਇਹਨਾਂ ਦਾ। ਛੋਟੀ ਛੋਟੀ ਜਿਹੀਆਂ ਬੁੱਟੀਆਂ ਇਹ ਵਿੱਚ, ਘੇਰੇ ਤੇ ਕੰਮ ਹੈ, ਪੰਜ ਮੀਟਰ ਦਾ ਫੈਬਰਿਕ ਹੈ, ਬਹੁਤ ਫਾਈਨ, ਕੋਈ ਪ੍ਰੋਬਲਮ ਨਹੀਂ ਹੈ, ਸੁਪੀਰੀਅਰ ਕੱਪੜਾ, ਠੀਕ ਹੈ ਜੀ। ਦੁਪੱਟਾ ਤੁਹਾਨੂੰ ਇਹ ਮਿਲੇਗਾ, ਫੁੱਲ ਪਿਓਰ ਦਾ ਨਹੀਂ ਹੈਗਾ ਜੀ, ਸ਼ਿਫੋਨ ਦਾ ਦੁਪੱਟਾ ਆ ਇਹ ਵਾਲਾ, ਰਫ ਐਂਡ ਟਫ ਸੂਟ ਪਾਉਣ ਨੂੰ ਬਹੁਤ ਸੋਹਣਾ। ਇੱਕ ਕਲਰ ਇਹ ਹੋ ਗਿਆ, ਇਹ ਪੰਜ ਸੌ ਪੰਜਾਹ ਦੀ ਰੇਂਜ ਚਲੀ ਗਈ ਜੀ। ਹੁਣ ਨੈਕਸਟ ਇਹ ਕਲਰ, ਇਹ ਥੋੜਾ ਜਿਹਾ ਬਜ਼ੁਰਗਾਂ ਦੇ ਸਟਾਈਲ ਕਲਰ ਤੁਸੀਂ ਦੇਖ ਸਕਦੇ ਹੋ। ਜਿਹੜੇ ਸੱਤ ਸੌ ਅੱਠ ਸੌ ਦੀ ਰੇਂਜ ਵਾਲੇ ਸੂਟ ਹੈ ਜੀ, ਆਹ ਸੂਟ ਇਹ ਵਾਲੇ ਬਹੁਤ ਸੋਹਣਾ ਇਹ ਵੀ, ਆਹ ਦੇਖੋ ਇੱਕ ਕਲਰ ਇਹ ਰਿਹਾ, ਠੀਕ ਹੈ, ਬਦਾਮੀ ਜਿਹਾ ਰੰਗ, ਤੇ ਇੱਕ ਤੁਹਾਨੂੰ ਮਿਲੂਗਾ ਇਹ ਪਿਸਤਾ ਕਲਰ। ਲਿਓ ਜੀ, ਇਹ ਹੋ ਗਿਆ ਆਪਣੇ ਬਜ਼ੁਰਗਾਂ ਦਾ, ਥੋੜਾ ਜਿਹਾ ਸਿਆਣਿਆਂ ਦਾ, ਜੇ ਆਪਾਂ ਨੇ ਕਿਸੇ ਨੂੰ ਗਿਫਟ ਕਰਨਾ ਹੈ ਪੰਜ ਸੌ ਪੰਜਾਹ। ਲਓ ਜੀ ਹੁਣ ਆ ਗਿਆ ਬ੍ਰਾਈਟ ਕਲਰ ਗਰਲਿਸ਼ ਲੁੱਕ ਚ ਛੇ ਸੌ ਪੰਜਾਹ। ਹੁਣ ਆਏਗਾ ਜੀ ਆਪਣਾ ਛੇ ਸੌ ਪੰਜਾਹ ਦੀ ਰੇਂਜ ਦੇ ਸੂਟ, ਬਹੁਤ ਪਿਆਰੇ ਜੀ।
ਸੌਫਟ ਜਿਹਾ ਕੱਪੜਾ ਹੁੰਦਾ ਹੈ, ਬਿਲਕੁਲ ਰੂਈ ਵਰਗਾ। ਇਹ ਤੁਹਾਨੂੰ ਉੱਪਰ ਟਾਈ ਪੱਟੀ ਮਿਲ ਰਹੀ ਹੈ, ਇਹ ਘੇਰਾ ਹੈ ਜੀ, ਠੀਕ ਹੈ। ਇਹ ਫੁੱਲ ਜਿਹਾ ਬਣਿਆ ਹੋਇਆ, ਸਾਈਡ ਤੇ ਦੋ ਫਲਾਵਰ ਦਿੱਤੇ ਹੋਏ ਆ ਬਾਜੂ ਦੇ। ਇਹ ਤੁਹਾਨੂੰ ਬੈਕ ਮਿਲੂਗੀ ਜੀ, ਠੀਕ ਹੈ। ਤੇ ਇਹ ਮਿਲੂਗੀ ਤੁਹਾਨੂੰ ਇਹਦੀ ਬਾਟਮ। ਛੇ ਸੌ ਪੰਜਾਹ ਇਹਦਾ ਰੇਟ ਰਹੇਗਾ। ਬਾਟਮ ਤੁਹਾਡੀ ਹੈਗੀ ਹੈ ਜੀ ਇਹਦੀ ਇੱਕ, ਦੋ, ਪੌਣੇ ਤਿੰਨ ਮੀਟਰ ਦੀ ਨੇਵੀ ਬਲੂ ਕਲਰ ਦੀ, ਬਹੁਤ ਸੋਹਣੀ। ਤੇ ਸਟੋਲ ਜਿਹੜੀ ਹੈ ਇਹਨਾਂ ਦੀ ਇਸ ਟਾਈਪ ਦੀ ਮਿਲੂਗੀ ਜੀ। ਸਟੋਲ ਤੇ ਪ੍ਰਿੰਟ ਨਹੀਂ ਹੈਗਾ, ਸਟੋਲ ਪਲੇਨ ਹੈ। ਇਸ ਟਾਈਪ ਦੀ ਸਟੋਲ ਮਿਲੂਗੀ ਘਰੇ ਪਾਉਣ ਦੇ। ਛੇ ਸੌ ਪੰਜਾਹ, ਨੇਵੀ ਬਲੂ ਕਲਰ। ਤੇ ਇੱਕ ਮਿਲੇਗਾ ਤੁਹਾਨੂੰ ਕਾਫੀ ਕਲਰ ਜੀ ਇਹਦੇ ਵਿੱਚ। ਆ ਦੇਖੋ, ਇਹ ਆ ਗਿਆ ਜੀ ਆਪਣਾ ਕਾਫੀ ਕਲਰ। ਤੇ ਇੱਕ ਕਲਰ ਮਿਲੇਗਾ ਜੀ ਇਹਦੇ ਵਿੱਚ ਵਾਈਨ। ਕਿਸੇ ਨੂੰ ਗਿਫਟ ਕਰਨਾ ਹੈ ਜਾਂ ਖੁਦ ਸਟਿਚ ਕਰਾਣਾ ਹੈ, ਬਹੁਤ ਪਿਆਰੀ ਜੀ ਚੀਜ਼ ਹੈ। ਥੋੜਾ ਜਿਹਾ ਬਹੁਤ ਜ਼ਿਆਦਾ ਗਰਮ ਕੱਪੜਾ ਨਹੀਂ ਹੁੰਦਾ ਇਹ, ਥੋੜਾ ਜਿਹਾ ਸੌਫਟ ਹੁੰਦਾ ਆ, ਥੋੜਾ ਪਤਲੇ ਸਟੱਫ 'ਚ ਜਿਹੜਾ ਥੋੜਾ ਜਿਹਾ ਪੈ ਜਾਂਦਾ ਹੈ, ਬਹੁਤ ਜ਼ਿਆਦਾ ਗਰਮ ਨਹੀਂ ਹੁੰਦਾ। ਜਿਹੜੇ ਆਪਣੇ ਸੱਤ ਸੌ ਨੜਿੰਨਵੇਂ ਵਾਲੇ ਆ, ਉਹ ਥੋੜੇ ਜਿਹੇ ਭਾਰੀ ਹੈ ਜੀ। ਇਹ ਦੇਖੋ, ਇਹ ਕਲਰ ਇਹਦਾ, ਠੀਕ ਹੈ। ਬਸ ਕਲਰ ਚਾਰਟ ਬ੍ਰਾਈਟ ਹੈ। ਇੱਕ ਤੁਹਾਨੂੰ ਇਹਦਾ ਮਿਲੇਗਾ ਗ੍ਰੀਨ ਕਲਰ। ਚਾਰ ਕਲਰ ਇਹਦੇ ਮਿਲੇਂਗੇ ਜੀ। ਆ ਦੇਖੋ, ਇਹ ਕਾਫੀ ਕੁਆਂਟੀਟੀ ਚ ਆਪਣੇ ਕੋਲ ਹੈਗਾ ਸਟਾਕ। ਤੁਸੀਂ ਇੱਕ ਦੇ ਦੋ ਤਿੰਨ ਪੀਸ ਜਿੰਨੇ ਵੀ ਤੁਸੀਂ ਚਾਹੋ ਮਿਲ ਜਾਣੇ ਆ ਜੀ ਤੁਹਾਨੂੰ। ਬਹੁਤ ਸੋਹਣੀ ਚੀਜ਼ ਹੈ। ਤੇ ਹੁਣ ਤੁਹਾਨੂੰ ਮਿਲੂਗੇ ਜੀ ਕੁੱਲੂ ਪੱਟੀ ਦੇ ਸੱਤ ਸੌ ਪੰਜਾਹ ਚ। ਅੱਜ ਤੁਹਾਨੂੰ ਮਿਲੂਗੇ ਸੱਤ ਸੌ ਪੰਜਾਹ ਚ। ਲਓ ਜੀ, ਦੇਖੋ ਜੀ, ਇਹ ਕੁੱਲੂ ਪੱਟੀ ਦੇ ਸੂਟ ਹੁੰਦੇ ਆ, ਇਹਨਾਂ ਦੇ ਵਿੱਚ ਸਟੋਲ ਹੁੰਦੀ ਹੈ। ਪਹਿਲਾਂ ਵੀ ਆਪਾਂ ਨੇ ਵੀਡੀਓ ਪਾਈ ਹੋਈ ਹੈ, ਜੋ ਆਪਣੇ ਨਾਲ ਨਵੇਂ ਜੁੜ ਰਹੇ ਆ ਉਹ ਦੇਖ ਲੈਣਾ ਜੀ। ਇੱਕ ਸਟੋਲ ਹੋਊਗੀ ਪੂਰੀ, ਸੂਟ ਹੋਊਗਾ ਕੁੱਲੂ ਪੱਟੀ ਦਾ, ਖੂਬ ਲੰਬਾ ਅਰਜ ਹੁੰਦਾ ਹੈ। ਸੱਤ ਸੌ ਪੰਜਾਹ ਦਾ ਰੇਟ ਰਹੇਗਾ ਜੀ, ਠੀਕ ਹੈ ਜੀ। ਨੈਕਸਟ ਇਹ ਕਲਰ ਰਹੇਗਾ। ਕਲਰ ਤੁਸੀਂ ਆਪਣਾ ਦੇਖ ਲੈਣਾ ਜੀ ਆਪਣੇ ਹਿਸਾਬ ਨਾਲ ਜਿਹੜਾ ਤੁਹਾਨੂੰ ਪਸੰਦ ਆਂਦਾ ਆ। ਨੈਕਸਟ ਆਪਣਾ ਆ ਗਿਆ ਜੀ ਰੈੱਡ ਕਲਰ। ਹਮੇਸ਼ਾ ਹੀ ਇਹ ਡਿਮਾਂਡ 'ਚ ਰਹਿੰਦੇ ਆ ਆਪਣੇ ਕੁੱਲੂ ਪੱਟੀ ਦੇ ਸੂਟ ਸਰਦੀਆਂ 'ਚ। ਕਿਸੇ ਨੂੰ ਆਪਾਂ ਨੇ ਗਿਫਟ ਵੀ ਦੇਣਾ ਹੈ ਤਾਂ ਵੀ ਬਹੁਤ ਪਿਆਰੀ ਚੀਜ਼ ਹੈ, ਤੁਸੀਂ ਖੁਦ ਵੇਅਰ ਕਰਨਾ ਹੈ ਤਾਂ ਵੀ ਬਹੁਤ ਪਿਆਰੀ ਚੀਜ਼ ਹੈ। ਸਲਵਾਰ ਦਾ ਕੱਪੜਾ ਵੀ ਪੂਰਾ ਹੁੰਦਾ ਇਹਨਾਂ ਦਾ। ਆ ਦੇਖੋ, ਵੱਡੀ ਵੱਡੀ ਥੋੜੀ ਜਿਹੀਆਂ ਸ਼ੋਲਾਂ ਹੁੰਦੀਆਂ, ਇਹ ਥੋੜੇ ਜਿਹੇ ਨਿੱਘੇ ਸੂਟ ਹੁੰਦੇ ਆ ਸਰਦੀ 'ਚ। ਆ ਦੇਖੋ, ਇੱਕ ਕਲਰ ਇਹ ਹੈ ਆਪਣਾ ਫਿਰੋਜੀ ਤੇ ਇੱਕ ਕਲਰ ਮਿਲੇਗਾ ਤੁਹਾਨੂੰ ਡਾਰਕ ਮਰਜੰਟਾ ਜਿਹਾ ਕਲਰ ਹੈ ਜੀ। ਇੱਕ ਮਿਲੂਗਾ ਗ੍ਰੀਨ ਕਲਰ, ਠੀਕ ਹੈ। ਤੇ ਇੱਕ ਕਲਰ ਮਿਲੂਗਾ ਇਹ ਕਲਰ, ਤੁਸੀਂ ਦੇਖ ਸਕਦੇ ਹੋ।
ਠੀਕ ਹੈ ਜੀ, ਇਸ ਟਾਈਪ ਦਾ ਪੀਸ ਹੈ। ਦੇਖੋ, ਇਹ ਦਿਖਾਓ ਕਿੰਨੇ ਮਿੰਟ। ਲੋ ਜੀ, ਦੇਖੋ, ਇਹ ਇਸ ਟਾਈਪ ਦਾ ਹੁੰਦਾ ਹੈ, ਖੁੱਲ੍ਹਾ ਹੀ ਹੋਇਆ ਆਪਣਾ ਪੀਸ। ਇਹ ਦੇਖੋ, ਇਦਾਂ ਇਹਦੀ ਲੰਬਾਈ ਚੌੜਾਈ ਹੁੰਦੀ ਹੈ ਪੂਰੇ ਪੀਸ ਦੀ। ਠੀਕ ਹੈ। ਹਮ ਤੇ ਇਹ ਤੁਹਾਨੂੰ ਮਿਲਦਾ ਹੈ ਫਰੰਟ, ਇਹ ਬਾਕੀ ਅੱਗੇ ਸਾਰਾ ਕੱਪੜਾ ਮਿਲਦਾ ਹੈ ਤੁਹਾਨੂੰ, ਤੇ ਜਿਹੜਾ ਸਟੋਲ ਦਾ ਡਿਜ਼ਾਈਨ ਹੈ ਉਹ ਮਿਲੇਗਾ ਇਸ ਟਾਈਪ ਦਾ। ਦੇਖੋ ਇਦਾਂ, ਤੇ ਇਸ ਟਾਈਪ ਦੀ ਤੁਹਾਨੂੰ ਐਨ ਖੂਬ ਲੰਬੀ ਚੌੜੀ ਸ਼ਾਲ ਮਿਲਦੀ ਹੈ। ਠੀਕ ਹੈ, ਸਾਢੇ ਸੱਤ ਸੌ ਰੁਪਏ ਇਹਨਾਂ ਦਾ ਰੇਟ ਹੁੰਦਾ ਆ। ਤੇ ਨੈਕਸਟ ਆਪਣੀ ਆਏਗੀ ਜੀ ਇਹ ਵਾਲੀ, ਇਹ ਕਲਰ ਆਏਗਾ ਨੈਕਸਟ। ਠੀਕ ਹੈ, ਇਹ ਹੈ ਜੀ ਆਪਣੇ ਸੱਤ ਸੌ ਪੰਜਾਹ ਵਾਲੇ, ਤੇ ਇੱਕ ਪੀਸ ਸਿੰਗਲ ਹੀ ਹੈ ਜੀ ਆਪਣੇ ਕੋਲ ਮਸਲੀਨ ਦਾ। ਇਹ ਸਿੰਗਲ ਪੀਸ ਬਚਿਆ ਹੋਇਆ, ਇਹ ਵੀ ਤੁਹਾਨੂੰ ਸੱਤ ਸੌ ਪੰਜਾਹ ਦਾ ਹੀ ਮਿਲੇਗਾ। ਸੱਤ ਸੌ ਨੜਿੰਨਵੇਂ ਦੀ ਰੇਂਜ ਦੇ ਸੀ ਇਹ ਜੀ, ਅੱਜ ਤੁਹਾਨੂੰ ਇਹ ਵੀ ਸੱਤ ਸੌ ਪੰਜਾਹ ਦਾ ਹੀ ਮਿਲਣਾ ਆ। ਠੀਕ ਹੈ, ਇਹ ਇਹਦੀ ਬਾਟਮ ਆ ਤੇ ਇਹ ਮਿਲੇਗਾ ਤੁਹਾਨੂੰ ਇਹਦਾ ਦੁਪੱਟਾ ਬਹੁਤ ਪਿਆਰਾ ਜਿਹਾ, ਚਾਰੋਂ ਪਾਸੇ ਲੱਗਿਆ ਹੋਇਆ ਤੇ ਵਿੱਚ ਤੁਹਾਨੂੰ ਗੋਟਾ ਪੱਟੀ ਦੇ ਪੂਰੇ ਇਦਾਂ ਮਿਲੂਗੇ। ਠੀਕ ਹੈ, ਅੱਜ ਚਾਰ ਸੌ ਪੰਜਾਹ, ਪੰਜ ਸੌ ਪੰਜਾਹ, ਛੇ ਸੌ ਪੰਜਾਹ ਤੇ ਸੱਤ ਸੌ ਪੰਜਾਹ ਦੇ ਪੀਸ ਤੁਹਾਨੂੰ ਦਿਖਾਏ ਆ। ਜਿਹੜਾ ਪੀਸ ਜਿਹਨੂੰ ਪਸੰਦ ਆਂਦਾ ਹੈ, ਸਕਰੀਨਸ਼ਾਟ ਲੈ ਕੇ ਆਪਣੇ WhatsApp number ਤੇ ਭੇਜਣਾ ਹੈ। ਤੇ ਜਿਨ੍ਹਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਆ ਕਰੋ ਤੇ ਪਿਆਰੇ ਪਿਆਰੇ ਜਿਹੇ ਕਮੈਂਟ ਦੇਣੇ ਬਿਲਕੁਲ ਨਹੀਂ ਭੁੱਲਣਾ। ਨੈਕਸਟ ਵੀਡੀਓ 'ਚ ਫਿਰ ਮਿਲਦੇ ਹਾਂ। Thank you so much.